ਉਹ ਮਰ ਜਾਣੇ ਇਸ ਚੰਦਰੇ ਦਿਲ ਨੂੰ ਜੋੜੀਦਾ ਓ ਨਾ ਖੁਆਬਾਂ ਤੇ। ਓਏ ਅਸੀਂ ਅੱਜ ਵੀ ਸਾਂਭੀ ਬੈਠੇ ਆਂ ਉਹ ਨੀ ਤੇਰਾ ਲਿਖਿਆ ਨਾਮ ਕਿਤਾਬਾਂ ਤੇ। ਓਏ ਅਸੀਂ ਅੱਜ ਵੀ ਸਾਂਭੀ ਬੈਠੇ ਆਂ ਉਹ ਨੀ ਤੇਰਾ ਲਿਖਿਆ ਨਾਮ ਕਿਤਾਬਾਂ ਤੇ। ਆਈ ਲਵ ਡੀਅਰ ਜਾਨੋ ਪਿਆਰੇ, ਜੋ ਹਰ ਪਲ ਮੈਨੂੰ ਕਹਿੰਦੀ ਸੀ, ਉਹ ਮੈਂ ਤੇਰੀਆਂ ਮੈਂ ਤੇਰੀਆਂ ਜੋ ਕੋਲ ਆ ਮੇਰੇ ਬਹਿੰਦੀ ਸੀ। ਆਈ ਲਵ ਡੀਅਰ ਜਾਨੋ ਪਿਆਰੇ, ਜੋ ਹਰ ਪਲ ਮੈਨੂੰ ਕਹਿੰਦੀ ਸੀ, ਉਹ ਮੈਂ ਤੇਰੀਆਂ ਮੈਂ ਤੇਰੀਆਂ ਜੋ ਕੋਲ ਆ ਮੇਰੇ ਬਹਿੰਦੀ ਸੀ। ਹੁਣ ਮਿਟਾਇਆ ਮਿਟਣਾ ਨੀ, ਹੁਣ ਮਿਟਾਇਆ ਮਿਟਣਾ ਨੀ, ਜੋ ਨਾਂ ਲਿਖਿਆ ਰਹਿ ਗਿਆ ਸੀ ਗੁਲਾਬਾਂ ਤੇ। ਉਹ ਅਸੀਂ ਅੱਜ ਵੀ ਸਾਂਭੀ ਬੈਠੇ ਆਂ ਉਹ ਨੀ ਤੇਰਾ ਲਿਖਿਆ ਨਾਮ ਕਿਤਾਬਾਂ ਤੇ। ਓਏ ਅਸੀਂ ਅੱਜ ਵੀ ਸਾਂਭੀ ਬੈਠੇ ਆਂ ਉਹ ਨੀ ਤੇਰਾ ਲਿਖਿਆ ਨਾਮ ਕਿਤਾਬਾਂ ਤੇ। ਉਹ ਪਿੰਡ ਮਾਰਵੇ ਵਾਲੇ ਕਾਲੇ ਨੂੰ ਤੂੰ ਪਲ ਚ ਬੇਗਾਨਾ ਕਰ ਗਈ ਨੀ। ਇਸ ਭੋਲੇ ਭਾਲੇ ਦਿਲ ਆਪਣੇ ਚੋਂ ਮੈਨੂੰ ਮਿੰਟਾਂ ਚ ਰਵਾਨਾ ਕਰ ਗਈ ਨੀ। ਉਹ ਪਿੰਡ ਮਾਰਵੇ ਵਾਲੇ ਕਾਲੇ ਨੂੰ ਤੂੰ ਪਲ ਚ ਬੇਗਾਨਾ ਕਰ ਗਈ ਨੀ। ਇਸ ਭੋਲੇ ਭਾਲੇ ਦਿਲ ਆਪਣੇ ਚੋਂ ਮੈਨੂੰ ਮਿੰਟਾਂ ਚ ਰਵਾਨਾ ਕਰ ਗਈ ਨੀ। ਕੱਲ੍ਹ ਆ ਗਈ ਸਾਰੀ ਮੇਰੇ ਤੇ, ਮੈਨੂੰ ਲਾ ਤੁਰ ਗਈ ਤੂੰ ਸ਼ਰਾਬਾਂ ਤੇ। ਉਹ ਅਸੀਂ ਅੱਜ ਵੀ ਸਾਂਭੀ ਬੈਠੇ ਆਂ ਉਹ ਨੀ ਤੇਰਾ ਲਿਖਿਆ ਨਾਮ ਕਿਤਾਬਾਂ ਤੇ। ਉਹ ਹਾੜਾ ਲਿਖਿਆ ਈ ਨਾਮ ਕਿਤਾਬਾਂ ਤੇ।
ਉਹ ਸੱਚੀ ਲਿਖਿਆ ਈ ਨਾਂ ਕਿਤਾਬਾਂ ਤੇ।
ਨਾਮ ਕਿਤਾਬਾਂ ਤੇ।